ਹੱਥ ਫੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਦੂਜਾ ਖੱਬੇ, ਇੱਕ ਤਾਰ ਪਿਆ ਛੇੜੇ। ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ। ਤੋੜੀ ਦੋਨਾਂ ਦੀ ਨਾ ਟੁੱਟੇ, ਸਾਰੀ ਉਮਰਾਂ ਦੀ ਯਾਰੀ। ਕਾਮਲ ਪੀਰ ਕੋਲ ਬਹਿ ਕੇ ਲਾਹ ਲੈ ਜਨਮਾਂ ਦੇ ਧੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਦੂਜਾ ਖੱਬੇ। ਅਸੀਂ ਦੋਵੇਂ ਭੋਲੇ ਭਾਲੇ, ਸੀਗੀ ਦੋਹਾਂ ਤੇ ਗਰੀਬੀ। ਨਾਲ ਨਾਨਕ ਦੇ ਮਿਲ ਗਏ ਅਸੀਂ, ਉਹਨਾਂ ਦੀ ਖੁਸ਼ ਨਸੀਬੀ। ਨਾ ਕੋਲ ਧਨ ਦੇ ਖਜ਼ਾਨੇ, ਨਾ ਜ਼ਮੀਨ ਦੇ ਮਰੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਦੂਜਾ ਖੱਬੇ। ਆਪਾ ਵਾਰ ਕੇ ਦੋਨਾਂ ਨੇ ਆਪਣਾ ਪ੍ਰੀਤਮ ਰਿਝਾਇਆ। ਘਾਟਾ ਨਫਾ ਨਹੀਂ ਓ ਡਿੱਠਾ, ਉਹਦਾ ਹੁਕਮ ਬੁਝਾਇਆ। ਜਿੱਥੇ ਪਹੁੰਚਣਾ ਸੀ ਪੁੱਜੇ, ਪੈਂਡੇ ਮੁੱਕ ਗਏ ਨੇ ਝੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਦੂਜਾ ਖੱਬੇ। ਕੋਮਲ ਦੋਹਾਂ ਜਿੰਦਾਂ, ਉੱਤੋਂ ਕਿਉਂ ਸਦਕੇ ਨਾ ਥੀਵੇ। ਮੱਤ ਦੋਨਾਂ ਦੀ ਸੀ ਉੱਚੀ, ਮਨ ਦੋਨਾਂ ਦੇ ਸੀ ਨੀਵੇਂ। ਸਾਰਾ ਜੱਗ ਪਿਆ ਵਸੇ, ਸਾਰਾ ਜੱਗ ਪਿਆ ਵਸੇ, ਨਾ ਕੋਈ ਉਹਨਾਂ ਜਿਹਾ ਲੱਭੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਦੂਜਾ ਖੱਬੇ, ਤਾਰ ਪਿਆ ਛੇੜੇ। ਆ ਆ।